Welcome to back my YouTube channel Dɪʟsʜᴀᴅ goat farm vlog. ਤੁਹਾਡਾ ਮੇਰੇ ਵਲੌਗ ਦੇ ਵਿੱਚ ਬਹੁਤ ਹਾਰਦਿਕ ਸਵਾਗਤ ਹੈ। ਹਾਂਜੀ ਦੋਸਤੋ, ਅੱਜ ਆਪਾਂ ਕਿੰਗ ਦੇ ਸਿੰਗ ਵੱਢਣ ਲੱਗ ਰਹੇ ਹਾਂ। ਡੈਡੀ ਜੀ ਕਿੰਗ ਦੇ ਸਿੰਗ ਵੱਢਣ ਲੱਗ ਰਹੇ ਨੇ। ਇਹ ਜਿਹੜੀ ਤਾਰ ਨਾਲ ਆਪਾਂ ਕਿੰਗ ਦੇ ਸਿੰਗ ਵੱਢਣ ਲੱਗ ਰਹੇ ਹਾਂ, ਇਹ ਤਾਰ ਮੋਟਰਸਾਈਕਲ ਦੇ ਕਲੱਚ ਵਾਲੀ ਤਾਰ ਤਾਰ ਇਹ, ਜਿਹਦੇ ਨਾਲ ਸਿੰਗ ਆਸਾਨੀ ਨਾਲ ਵੱਢ ਜਾਂਦਾ, ਕਿਉਂਕਿ ਜਦੋਂ ਇਹ ਤਾਰ ਆਪਾਂ ਸਿੰਗ ਨਾਲ ਜਦੋਂ ਰਗੜਦੇ ਹਾਂ, ਉਦੋਂ ਤਾਰ ਗਰ ਗਰ ਗਰਮ ਹੋ ਜਾਂਦੀ ਹੈ ਅਤੇ ਜਿਹਦੇ ਨਾਲ ਸਿੰਗ ਛੇ ਜਲਦੀ ਜਲਦੀ ਵੱਢ ਜਾਂਦਾ। ਹਾਂਜੀ ਦੋਸਤੋ, ਇਹਦੇ ਨਾਲ ਜਿਹੜੇ ਸਿੰਗ ਨੇ ਆਪਾਂ ਨੂੰ ਹੌਲੀ ਹੌਲੀ ਵੱਢਣੇ ਪੈਣਗੇ, ਕਿਉਂਕਿ ਜਿਹੜੇ ਸਿੰਗ ਨੇ ਇਹ ਇਹਦਾ ਵਿੱਚ ਮਾਸ ਹੈ, ਉਹ ਜੇ ਤਾਰ ਦੇ ਵਿੱਚ ਆ ਗਿਆ ਨਾ ਤਾਂ ਕਿੰਗ ਦੇ ਮਾਸ 'ਤੇ ਜ਼ਖਮ ਹੋ ਜਾਣਗੇ, ਜਿਹਦੇ ਨਾਲ ਕਿੰਗ ਨੂੰ ਬਹੁਤ ਹੀ ਜ਼ਿਆਦਾ ਦਰਦ ਹੋਊਗਾ। ਇਸ ਕਰਕੇ ਫਿਰ ਇਹਦੇ ਨਾਲ ਟਿਕਾਈ ਨਾਲ ਵੱਢਣਾ ਪਊਗਾ, ਕਿਉਂਕਿ ਫਿਰ ਇਹਨੂੰ ਦਰਦ ਹੋਊਗਾ। ਹੁਣ ਆਪਾਂ ਨੇ ਕਟਰ ਚੱਕਿਆ, ਕਿਉਂਕਿ ਉਹ ਤਾਰ ਨਾਲ ਸਮਾਰ ਕੇ ਨਹੀਂ ਵੱਢੇ ਜਾਂਦੇ ਸੀਗੇ ਸਿੰਗ। ਕਟਰ ਨਾਲ ਆਪਾਂ ਹੌਲੀ ਹੌਲੀ ਵੱਢਾਂਗੇ, ਕਿਉਂਕਿ ਜੇਕਰ ਇਹ ਮਾਸ 'ਤੇ ਲੱਗਿਆ ਨਾ ਤਾਂ ਕਿੰਗ ਦੇ ਸਿਰ 'ਚ ਜ਼ਖਮ ਹੋ ਸਕਦਾ। ਬਸ ਤੁਸੀਂ ਵੀ ਵੀਡੀਓ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਰਹਾਂਗੇ ਵੀ ਕਿੰਗ ਦੇ ਸਿੰਗ ਕਿਵੇਂ ਦੇ ਬਣ ਗਏ, ਕਿਵੇਂ ਨਹੀਂ ਬਣੇ। ਹੁਣ ਅਮਿਤ ਦੇ ਡੈਡੀ ਕਿੰਗ ਦੇ ਸਿੰਗ ਵੱਢਣ ਲੱਗ ਰਹੇ ਨੇ। ਡੈਡੀ ਚੈੱਕ ਕਰਨ ਲੱਗ ਰਹੇ ਵੀ ਸਿੰਗ ਕਿ ਕਿਹੜੀ ਸ਼ੇਪ ਵਿੱਚ ਬਣੂਗਾ। ਹੁਣ ਡੈਡੀ ਸਿੰਗ ਨੂੰ ਵੱਢਣ ਲੱਗ ਗਿਆ। ਇਹ ਕੰਮ ਬਹੁਤ ਬਹੁਤ ਧਿਆਨ ਨਾਲ ਕਰਨਾ ਪੈਂਦਾ, ਕਿਉਂਕਿ ਕਿੰਗ ਸਿਰ ਨੂੰ ਹਿਲਾਉਣ ਲੱਗ ਰਿਹਾ, ਜਿਹਦੇ ਨਾਲ ਜੇਕਰ ਕਟਰ ਕਿੰਗ ਸਿਰ 'ਤੇ ਲੱਗਿਆ ਤਾਂ ਕਿੰਗ ਨੂੰ ਬਹੁਤ ਦੁੱਖ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਡੈਡੀ ਬਹੁਤ ਹੀ ਧਿਆਨ ਨਾਲ ਕੰਮ ਕਰਨ ਲੱਗ ਰਿਹਾ ਸਿੰਗਾਂ ਦਾ। ਹੁਣ ਦੇਖੋ, ਆਪਾਂ ਹੁਣ ਇਹ ਜਿਹੜਾ ਇੱਧਰਲੇ ਵਾਲਾ ਸਿੰਗ, ਆਪਾਂ ਇਹ ਸਿੰਗ ਨੂੰ ਵੱਢਾਂਗੇ, ਕਿਉਂਕਿ ਇਹ ਸਿੰਗ ਦੀ ਸ਼ੇ ਸ਼ੇਪ ਗਲਤ ਹੋ ਰਹੀ ਹੈ, ਕਿਉਂਕਿ ਇਹ ਸਿੰਗ ਕਿੰਗ ਦੇ ਸਿਰ ਦੇ ਵਿੱਚ ਗੜੇ ਹੋਏ ਤੇ। ਜਿਹੜੇ ਕਿੰਗ ਦੇ ਸਿੰਗ ਨੇ ਨਾ, ਇਹ ਇਹਦੇ ਕਿੰਗ ਦੇ ਸਿਰ ਦੇ ਵਿੱਚ ਗੜੇ ਹੋਏ ਸੀਗੇ, ਜਿਹਦੇ ਨਾਲ ਕਿੰਗ ਕਿੰਗ ਦੇ ਸਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਖ ਜ਼ਖਮ ਹੋ ਰਹੇ ਨੇ। ਇਸ ਕਰਕੇ ਡੈਡੀ ਸਿੰਗਾਂ ਨੂੰ ਵੱਢਣ ਲੱਗ ਰਿਹਾ। ਡੈਡੀ ਨੇ ਹੁਣ ਅੱਧੇ ਸਿੰਗ ਤਾਂ ਵੱਢ ਤੇ, ਅੱਧੇ ਰਹਿ ਗਏ, ਕਿਉਂਕਿ ਇਹ ਬਹੁਤ ਧਿਆਨ ਨਾਲ ਕਰਨਾ ਪਊਗਾ ਕੰਮ। ਬੱਕਰੇ ਦੇ ਜਿਹੜੇ ਸਿੰਗ ਨੇ ਉਹ ਉਹਦੇ ਮਾਸ ਦੇ ਵਿੱਚ ਗੜੇ ਹੋਏ ਸੀਗੇ। ਤਾਰ ਨਾਲ ਇਹ ਠੀਕ ਨਹੀਂ ਆਉਂਦੀ ਤੀ, ਕਿਉਂਕਿ ਤਾਰ ਜਦੋਂ ਗਰਮ ਹੁੰਦੀ ਤੀ ਉਦੋਂ ਕਿੰਗ ਦਾ ਮਾਸ ਮੱਚਦਾ ਸੀਗਾ।
ਬੱਕਰੇ ਦਾ ਸਿੰਗ ਤਾਂ ਜੀ ਕੱਟਰ ਨਾਲ ਵੱਢਤੇ, ਪਰ ਜ਼ਿਆਦੇ ਬੱਕਰੇ ਦੇ ਸਿਰ ਦੇ ਕੋਲ ਆਪਾਂ ਕਟਰ ਨਹੀਂ ਲਿਆ ਸਕਦੇ, ਕਿਉਂਕਿ ਕਟਰ ਦਾ ਮਾਸ ਦੇ ਵਿੱਚ ਗੜ ਸਕਦਾ। ਇਸ ਕਰਕੇ ਡੈਡੀ ਨਾ ਕਿੰਗ ਦੇ ਸਿੰਗ ਨੂੰ ਤੋੜਨ ਲੱਗ ਰਿਹਾ ਜੀ, ਜਿਹਦੇ ਨਾਲ ਕੋਈ ਖ ਖ ਖਤਰਾ ਨਹੀਂ ਹੁੰਦਾ ਵੀ ਕਟਰ ਗੜਨ ਦਾ। ਇਸ ਕਰਕੇ ਅਸੀਂ ਵੀ ਇਹਨੂੰ ਤੋੜਨ ਲੱਗ ਰਹੇ ਹਾਂ। ਬਾਕੀ ਸਿੰਗ ਤਾਂ ਜੀ ਵੱਢਿਆ ਗਿਆ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਇਹਦੇ ਸਿੰਗ ਪੂਰੇ ਮਾਸ ਵਿੱਚ ਗੜੇ ਹੋਏ ਸੀਗੇ, ਜਿਹਦੇ ਨਾਲ ਇਸ ਇਸ ਬੱਕਰੇ ਨੂੰ ਬਹੁਤ ਤਕਲੀਫ ਸੀਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਖਮ ਹੋਏ ਪਏ ਆ। ਦੇਖੋ, ਇਹਦਾ ਨੀਚਲਾ ਸਿੰਗ ਆਪਾਂ ਨੇ ਤੋੜਤਾ ਹੁਣ। ਸ਼ੇਪ ਦੇਖੋ ਜੀ, ਕਿਸ ਤਰ੍ਹਾਂ ਦੀ ਸ਼ੇਪ ਹੈ। ਡੈਡੀ ਹਜੇ ਹੋਰ ਵੀ ਸਿੰਗ ਨੂੰ ਤੋੜਨ ਲੱਗ ਰਿਹਾ, ਕਿਉਂਕਿ ਨੀ ਨੀਚੇ ਥੋੜ੍ਹਾ ਕੁ ਸਿੰਗ ਰਹਿ ਗਿਆ। ਉਹ ਦੇਖ ਤੁਸੀਂ ਦੇਖ ਸਕਦੇ ਹੋ, ਨੀ ਨੀਚੇ ਹੈ ਇਹ। ਇਹਦੇ ਨਾਲ ਵੀ ਬਹੁਤ ਧਿਆਨ ਨਾਲ ਕੰਮ ਕਰਨਾ ਪੈਂਦਾ। ਦੇਖੋ ਇਹਦੇ ਜ਼ਖਮ ਇਹ ਸਿੰਗਾਂ ਨਾਲ ਹੋਏ ਹੋਏ ਸੀਗੇ। ਇੱਧਰ ਵੀ ਨੇ। ਆ ਦੇਖੋ ਕਿੱਦੇ ਕਿੱਥੇ ਕਿੰਨੇ ਜ਼ਖ ਜ਼ਖਮ ਹੋਏ ਪਏ ਨੇ। ਪੂਰੇ ਸਿੰਗ ਨਾਲ ਹੋਏ ਨੇ ਇਹ ਸਾਰੇ ਜ਼ਖਮ। ਇਹ ਇੱਧਰਲੇ ਪਾਸੇ ਵੀ ਨੇ ਦੇਖੋ। ਇਹ ਦੇਖੋ, ਇਹਦਾ ਇਹਦੇ ਸਿੰਗ ਨਾਲ ਖੂਨ ਨਿਕਲਿਆ ਹੋਇਆ ਸੀਗਾ, ਜੀ ਜਿਹਦੇ ਨਾਲ ਇਹ ਬੱਕਰਾ ਬਹੁਤ ਤਕਲੀਫ ਦੇ ਵਿੱਚ ਸੀ। ਪਰ ਹੁਣ ਇਹਦੇ ਸਿੰਗ ਜਦੋਂ ਵੱਢ ਚੁੱਕੇ ਨੇ, ਇਹ ਤਕਲੀਫ ਤੋਂ ਹੁਣ ਬਾਹਰ ਹੋ ਜਾਊਗਾ। ਬਸ ਅਸੀਂ ਵੀਡੀਓ ਬਣੇ ਰਹੋ, ਤੁਹਾਨੂੰ ਅੱਗੇ ਵੀ ਦਿਖਾਉ ਦਿਖਾਉਂਦਾ ਰਹੂੰਗਾ ਮੈਂ। ਹੁਣ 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 ਆਪਾਂ ਇਹ ਸਿੰਗਾਂ ਨਾਲ ਰੇਗਮਾਰ ਘਸਾਉਣ ਲੱਗ ਰਹੇ ਹਾਂ, ਜੀ ਜਿਹਦੇ ਨਾਲ ਰੇਗਮਾਰ ਨਾਲ ਇਹ ਸਿੰਗ ਸਾ ਸਾਫ਼ ਹੋ ਜਾਣਗੇ। ਇਹ ਆਪਾਂ ਪੂਰੇ ਸਿੰਗ ਸਿੰਗ ਤੇ ਘਸਾ ਦਾਂਗੇ ਰੇਗਮਾਰ ਨੂੰ।
ਹਾਂਜੀ, ਬੱਕਰੇ ਦੇ ਸਿੰਗ ਤਾਂ ਬਣ ਚੁੱਕੇ ਨੇ। ਰੇਗ ਮਾਰ ਮਾਰ ਕੇ ਇਹਦੇ ਵਾਢੇ ਜੇ ਠੀਕ ਕਰ ਕਰ ਦਾਂਗੇ, ਕਿਉਂਕਿ ਜੇਕਰ ਇਹ ਵਾਢੇ ਠੀਕ ਨਾ ਕਰੇ ਤਾਂ ਇਹ ਸਿੰਗ ਦੁਬਾਰਾ ਇਹਦੇ ਮਾਸ ਦੇ ਵਿੱਚ ਗੜ ਗੜਨਗੇ। ਰੇਗ ਮਾਰ ਮਾਰ ਕੇ ਇਹ ਜਿਹੜੇ ਇਗੜੇ ਧੁਗੜੇ ਸਿੰਗ ਹੋਊਗੇ, ਉਹ ਰੇਗ ਮਾਰਨ ਨਾਲ ਠੀਕ ਹੋ ਜਾਣਗੇ। ਇਸ ਕਰਕੇ ਅਸੀਂ ਫਿਰ ਇਹਦੇ ਸਿੰਗ 'ਤੇ ਰੇਗ ਮਾਰ ਮਾਰਨ ਲੱਗ ਰਹੇ ਹਾਂ। ਦੇਖ ਸਕਦੇ ਹੋ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ।